ਬਿਨੈਕਾਰਾਂ ਲਈ ਫਲੈਗ ਪੋਲਿੰਗ ਬਿਨੈਕਾਰਾਂ ਲਈ ਫਲੈਗ ਪੋਲਿੰਗ ਸੇਵਾ ਨੂੰ ਖਤਮ ਕੀਤਾ ਗਿਆ ਤੇ ਇੱਕੀ ਜੂਨ ਤੱਕ ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਘੋਸ਼ਣਾ ਕੀਤੀ ਹੈ ਕਿ ਵਿਦੇਸ਼ੀ ਨਾਗਰਿਕ ਹੁਣ ਆਪਣੇ ਕੈਨੇਡੀਅਨ ਪੋਰਟ ਆਫ ਐਂਟਰੀ ਤੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਅਰਜ਼ੀ ਦੇਣ ਦੇ ਯੋਗ ਨਹੀਂ ਹਨ। ਇਹ ਹੁਕਮ ਨੂੰ ਤੁਰੰਤ ਪ੍ਰਭਾਵ ਦੇ ਨਾਲ ਲਾਗੂ ਕਰ ਦਿੱਤਾ ਗਿਆ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਇਹ ਉਪਾਅ ਫਲੈਗ ਪੋਲਿੰਗ ਨੂੰ ਘਟਾਏਗਾ, ਸਰਹੱਦੀ ਅਫਸਰਾਂ ਨੂੰ ਲਾਗੂ ਕਰਨ ਦੀਆਂ ਗਤੀਵਿਧੀਆਂ ਨੂੰ ਪੂਰਾ ਕਰਨ ਲਈ ਹੋਰ ਸਮਾਂ ਦੇਵੇਗਾ। ਇਸ ਨਾਲ ਯਾਤਰੀਆਂ ਲਈ ਦੇਰੀ ਨੂੰ ਘਟਾਉਣਾ ਤੇ ਕੈਨੇਡਾ ਤੇ ਅਮਰੀਕਾ ਵਿਚਕਾਰ ਵਪਾਰਕ ਸਮਾਨ ਦੀ ਆਵਾਜਾਈ ਨੂੰ ਤੇਜ਼ ਕਰਨ ਦੀ ਉਮੀਦ ਵੀ ਹੈ। ਇਸ ਤੋਂ ਇਲਾਵਾ ਵਿਭਾਗ ਦਾ ਕਹਿਣਾ ਹੈ ਕਿ ਬਦਲਾਅ ਬਿਨੈਕਾਰ ਵਿੱਚ ਨਿਰਪੱਖਤਾ ਨੂੰ ਵਧਾਏਗਾ ਅਤੇ ਇਹ ਭਵਿੱਖ ਵਿੱਚ ਫਲੈਗ ਪੋਲਿੰਗ ਦੀ ਵਰਤੋਂ ਨੂੰ ਘਟਾਏ ਘਟਾਉਣ ਲਈ ਹੋਰ ਤਰੀਕੇ ਲੱਭਣੇ ਜਾਰੀ ਰੱਖੇਗਾ, ਜਦੋਂ ਕਿ ਅਸੀਂ ਕੈਨੇਡਾ ਦੀ ਲੇਬਰ ਮਾਰਕੀਟ ਵਿੱਚ ਅੰਤਰਰਾਸ਼ਟਰੀ ਗ੍ਰੈਜੂਏਟਾਂ ਦੇ ਯੋਗਦਾਨ ਨੂੰ ਸਮਰਥਨ ਅਤੇ ਮਾਨਤਾ ਦੇਣਾ ਜਾਰੀ ਰੱਖਦੇ ਹਾਂ। ਫਲੈਗ ਪੋਲਿੰਗ ਬੇਲੋੜੀ ਹੈ। ਮਿਲਰ ਮੰਤਰੀ ਕਹਿੰਦੇ ਨੇ ਕਿ ਫਲੈਗ ਪੋਲਿੰਗ ਤੋਂ ਅਰਜ਼ੀਆਂ ਤੇ ਕਾਰਵਾਈ ਕਰਨ ਦਾ ਲੋੜੀਂਦਾ ਸਮਾਂ ਅਤੇ ਮਿਹਨਤ ਸੇਵਾ ਸਰਹੱਦ ਦੇ ਦੋਵੇਂ ਪਾਸਿਆਂ ਦੇ ਅਫਸਰਾਂ ਨੂੰ ਕੈਨੇਡੀਅਨ ਅਤੇ ਅਮਰੀਕਨਾਂ ਦੀ ਸੁਰੱਖਿਆ ਸੁਰੱਖਿਆ ਤੇ ਖੁਸ਼ਹਾਲੀ ਦੀ ਰੱਖਿਆ ਵਿੱਚ ਉਹਨਾਂ ਦੀ ਮਹੱਤਵਪੂਰਨ ਭੂਮਿਕਾ ਤੇ ਦੂਰ ਲੈ ਜਾਂਦੀ ਹੈ। ਇਹ ਉਪਾਅ ਸਾਡੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਅਖੰਡਤਾ ਨੂੰ ਕਾਇਮ ਰੱਖਦੇ ਹੋਏ ਇਸ ਅਭਿਆਸ ਨੂੰ ਰੋਕਣ ਵਿੱਚ ਮਦਦ ਕਰੇਗਾ। ਕੁਝ ਬਿਨੈਕਾਰ ਆਪਣੇ ਪੀ ਜੀ ਡਬਲਿਊ ਪੀ ਲਈ ਕਈ ਵਾਰ ਲੰਮੇ ਪ੍ਰੋਸੈਸਿੰਗ ਸਮੇਂ ਤੋਂ ਬਚਣ ਲਈ ਫਲੈਗ ਪੋਲਿੰਗ ਦੀ ਵਰਤੋਂ ਕਰਦੇ ਨੇ। ਇਹਨਾਂ ਚਿੰਤਾਵਾਂ ਨੂੰ ਦੂਰ ਕਰਨ ਲਈ ਅਸੀਂ I R C C ਕਹਿੰਦੇ ਹਾਂ ਇਨ ਕੈਨੇਡਾ ਵਰਕ ਪਰਮਿਟ ਅਰਜ਼ੀ ਲਈ ਪ੍ਰਤੀਕਿਰਿਆ ਦੇ ਸਮੇਂ ਨੂੰ ਤੇਜ਼ ਕਰਨਾ, ਆਨਲਾਈਨ ਅਰਜ਼ੀਆਂ, ਫਾਰਮਾਂ ਅਤੇ ਪ੍ਰਤੀਕਿਰਿਆਵਾਂ ਨੂੰ ਸਰਲ ਬਣਾਉਣ ਤਾਂ ਜੋ ਵਿਦੇਸ਼ੀ ਨਾਗਰਿਕ ਆਪਣੀ ਨਵੀਆਂ ਅਰਜ਼ੀਆਂ ਤੇ ਫੈਸਲੇ ਦੀ ਉਡੀਕ ਕਰਦੇ ਹੋਏ ਕੰਮ ਜਾਰੀ ਰੱਖ ਸਕਣ। ਕਰਮਚਾਰੀਆਂ ਨੂੰ ਨੌਕਰੀਆਂ ਬਦਲਣ ਤੋਂ ਪਹਿਲਾਂ ਉਹਨਾਂ ਦੀ ਨਵੀਂ ਵਰਕ ਪਰਮਿਟ ਅਰਜ਼ੀ ਦੀ ਪ੍ਰਤੀਕਿਰਿਆ ਦੀ ਉਡੀਕ ਕਰਨ ਦੀ ਬਜਾਏ ਤੁਰੰਤ ਨਵੇਂ ਰੁਜ਼ਗਾਰਦਾਤਾਵਾਂ ਲਈ ਕੰਮ ਸ਼ੁਰੂ ਕਰਨ ਦੇ ਲਈ ਅਧਿਕਾਰਿਤ ਕਰਨਾ। I R C C ਦੇ ਅਨੁਸਾਰ ਪੀ ਜੀ ਡਬਲਿਊ ਪੀ ਬਿਨੈਕਾਰਾਂ ਨੇ ਇੱਕ ਮਾਰਚ ਦੋ ਹਜ਼ਾਰ ਤੇਈ ਤੋਂ ਫਰਵਰੀ ਉਨੱਤੀ ਦੋ ਹਜ਼ਾਰ ਚੌਵੀ ਤੱਕ ਫਲੈਗ ਪੋਲਿੰਗ ਕਰਨ ਦੀ ਕੋਸ਼ਿਸ਼ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਦਾ ਪੰਜਵਾਂ ਹਿੱਸਾ ਸੀ। ਫਲੈਗ ਪੋਲਿੰਗ ਆਖਿਰ ਹੈ ਕੀ? ਇਹ ਇੱਕ ਕਾਨੂੰਨੀ ਅਭਿਆਸ ਹੈ ਜਿਸ ਦੁਆਰਾ ਯੋਗ ਅਸਥਾਈ ਨਿਵਾਸੀ ਜੋ ਕੰਮ study permit, visitor, electronic travel authorization ਇੱਕ ਮਨੋਨੀਤ ਪੋਰਟ ਆਫ ਐਂਟਰੀ ਦੇ ਰਾਹੀਂ ਕੈਨੇਡਾ ਤੋਂ ਬਾਹਰ ਨਿਕਲ ਕੇ ਵਾਪਸ ਆ ਕੇ ਇਮੀਗ੍ਰੇਸ਼ਨ ਸੇਵਾਵਾਂ ਪ੍ਰਾਪਤ ਕਰ ਸਕਦੇ ਨੇ। P O E ਚੌਵੀ ਘੰਟੇ ਦੇ ਅੰਦਰ ਇਹ ਪ੍ਰਤੀਕਿਰਿਆ ਲੰਮੇ ਇੰਤਜ਼ਾਰ ਦੇ ਸਮੇਂ ਅਤੇ ਪ੍ਰਤੀਕਿਰਿਆ ਦੇ ਸਮੇਂ ਨੂੰ ਛੱਡਣ ਦਾ ਮੌਕਾ ਪ੍ਰਦਾਨ ਕਰਦੀ ਹੈ, ਜੋ ਅਕਸਰ I R C C ਨੂੰ ਆਨਲਾਈਨ ਜਾਂ ਕਾਗਜ਼ਾਂ ਦੁਆਰਾ ਦਰਖਾਸਤ ਦੇਣ ਦੀ ਪਾਲਣਾ ਕਰ ਸਕਦੇ ਨੇ। ਇੱਕ ਵਾਧੂ ਫਾਇਦੇ ਵਿੱਚ ਇਮੀਗ੍ਰੇਸ਼ਨ ਅਧਿਕਾਰੀਆਂ ਨਾਲ ਆਹਮੋ ਸਾਹਮਣੇ ਗੱਲਬਾਤ ਕਰਨ ਦੇ ਯੋਗ ਹੋਣਾ, ਜੋ ਕਿ ਕਿਸੇ ਇਮੀਗ੍ਰੇਸ਼ਨ ਐਪਲੀਕੇਸ਼ਨ ਨਾਲ ਮੁੱਦੇ ਨੂੰ ਹੱਲ ਕਰਨ ਵੇਲੇ ਉਪਯੋਗੀ ਹੋ ਸਕਦਾ ਹੈ। ਕੈਨੇਡੀਅਨ ਬਾਰਡਰ ਸਰਵਿਸ ਏਜੰਸੀ ਸਲਾਹ ਦਿੰਦੀ ਹੈ ਕਿ ਨਵੇਂ ਆਏ ਲੋਕ ਫਲੈਗ ਪੋਲਿੰਗ ਸੇਵਾ ਦੀ ਸਾਵਧਾਨੀ ਦੇ ਨਾਲ ਵਰਤੋਂ ਕਰਨ, ਕਿਉਂਕਿ P O E ਤੇ ਉਡੀਕ ਦਾ ਸਮਾਂ ਆਪਣੇ ਆਪ ਵਿੱਚ ਲੰਬਾ ਹੋ ਸਕਦਾ ਹੈ। ਜੇਕਰ ਅਸਥਾਈ ਨਿਵਾਸੀ ਕੈਨੇਡਾ ਵਿੱਚ ਆਪਣੇ ਜਾਣ ਅਤੇ ਮੁੜ ਪ੍ਰਵੇਸ਼ ਨੂੰ ਗਲਤ ਢੰਗ ਦੇ ਨਾਲ ਪ੍ਰਤੀਬੰਧ ਕਰਦੇ ਨੇ, ਤਾਂ ਸੰਭਵੀ ਇਮੀਗ੍ਰੇਸ਼ਨ ਪ੍ਰਭਾਵਿਤ ਹੋ ਸਕਦੀ ਹੈ। ਹੋਰ ਯੋਗਤਾ ਦੇ ਮਾਪਦੰਡਾਂ ਵਿੱਚ, ਜਿਸ ਵਿੱਚ ਇਮੀਗ੍ਰੇਸ਼ਨ ਮਾਰਗ ਲਈ ਲਾਗੂ ਕੀਤੀਆਂ ਲੋੜਾਂ ਅਤੇ ਕੈਨੇਡਾ ਵਿੱਚ ਦਾਖਲੇ ਦੇ ਬੁਨਿਆਦੀ ਲੋੜਾਂ ਸ਼ਾਮਲ ਨੇ। ਫਲੈਗ ਪੋਲਿੰਗ ਵਿੱਚ ਸ਼ਾਮਲ ਹੋਣ ਵਾਲੇ ਨਵੇਂ ਆਉਣ ਵਾਲੇ ਕੈਨੇਡਾ ਛੱਡਣ ਅਤੇ ਮੁੜ ਪ੍ਰਵੇਸ਼ ਕਰਨ ਵੇਲੇ ਵੈਧ ਕਾਨੂੰਨੀ ਸਥਿਤੀ ਸਥਿਤੀ ਨੂੰ ਕਾਇਮ ਰੱਖਣ ਲਈ ਜ਼ੋਰਦਾਰ ਉਤਸ਼ਾਹਤ ਕੀਤਾ ਜਾਂਦਾ ਹੈ। ਸਥਿਤੀ ਤੋਂ ਬਾਹਰ ਆਏ ਨਵੇਂ ਲੋਕ ਜੋ ਫਲੈਗ ਪੋਲਿੰਗ ਸੇਵਾ ਦੀ ਵਰਤੋਂ ਕਰਨ ਦੀ ਕੋਸ਼ਿਸ਼ ਕਰਦੇ ਨੇ, ਦੇਸ਼ ਨਿਕਾਲੇ ਦਾ ਜੋਖਮ ਲੈ ਸਕਦੇ ਨੇ। ਸਾਰੀ ਫਲੈਗ ਪੋਲਿੰਗ ਸੇਵਾਵਾਂ ਵਿੱਚ ਹਾਲੀਆ ਬਦਲਾਅ ਕੀਤਾ ਗਿਆ। ਹਾਲ ਹੀ ਵਿੱਚ ਕੈਨੇਡਾ ਅਤੇ ਸੰਯੁਕਤ ਰਾਸ਼ਟਰ ਦੀਆਂ ਸਰਕਾਰਾਂ ਨੇ ਮੁੱਖ P O E ਤੇ ਵਾਧੇ ਉਡੀਕ ਸਮੇਂ ਤੇ ਆਵਾਜਾਈ ਦੇ ਜਵਾਬ ਵਜੋਂ ਫਲੈਗ ਪੋਲਿੰਗ ਸੇਵਾ ਵਿੱਚ ਤਬਦੀਲੀ ਦਾ ਐਲਾਨ ਕੀਤਾ। ਇਹ ਤਬਦੀਲੀਆਂ ਦੇ ਨਤੀਜੇ ਵਜੋਂ ਬਾਰਾਂ ਕੈਨੇਡੀਅਨ P O E ਵਿੱਚ ਫਲੈਗ ਪੋਲਿੰਗ ਸੇਵਾ ਵਿੱਚ ਸਮੇਂ ਦੇ ਘੰਟੇ ਹੁਣ ਘਟ ਜਾਣਗੇ।